ਜੀ। ਮਹਾਂਪੁਰਖਾਂ ਦਾ ਜਨਮ ਕਦੋਂ ਹੁੰਦਾ ਹੈ ਸੰਤ ਅਜੀਤ ਸਿੰਘ ਮਹਾਰਾਜ ਜੀ?
ਮਹਾਂਪੁਰਖਾਂ ਦਾ ਜਨਮ ਉੱਨੀ ਸੌ ਛੱਤੀ ਪਿੰਡ ਸਰਸਾ ਨੰਗਲ ਨਾਨਕਿਆਂ ਦੇ ਘਰ।
ਜੀ। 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 ਭਰਤਗੜ੍ਹ ਦਾ ਨਹੀਂ ਸੀ?
ਭਰਤਗੜ੍ਹ ਬਾਬਿਆਂ ਦੇ ਪਿੰਡ ਸੀਗਾ।
ਜੀ, ਜਨਮ ਨਾਨਕੇ ਪਿੰਡ।
ਨਾਨਕਿਆਂ ਘਰ ਹੋਇਆ।
ਜੀ।
ਪਰਿਵਾਰ ਵਿਛੋੜੇ ਦੇ ਨਾਲ ਹੀ ਸਰਸਾ ਨੰਗਲ।
ਜੀ। ਜੀ। ਹਮ, ਪਿਛਲੇ ਜਨਮ ਬਾਰੇ?
ਬਾਬਾ ਜੀ ਦਾ ਪਿਛਲਾ ਜਨਮ ਪਿੰਡ ਮਾਨਪੁਰ, ਆਮ ਆਪਾਂ ਖੰਡ ਮਾਨਪੁਰ ਕਹਿੰਦੇ।
ਹਾਂਜੀ।
ਇੱਕ ਬੀਬੀ ਤੇਜ ਕੌਰ।
ਹਾਂਜੀ।
ਦੋਹਾਂ ਬੀਬਾ ਬੀਬੀ ਤੇਜ ਕੌਰ ਬਾਬਾ ਜੀ ਦੇ ਭੈਣ ਸੀਗੇ ਧਰਮ 'ਚ।
ਜੀ।
ਬੀਬੀ ਦਾ ਜਨਮ ਸੀਗਾ ਮਿਸਤਰੀਆਂ ਦੇ ਘਰ ਦਾ।
ਹਾਂਜੀ।
ਬਾਬਾ ਜੀ ਦਾ ਪਹਿਲਾ ਜਨਮ ਜ਼ਿਮੀਂਦਾਰਾਂ ਦੇ ਘਰ ਦਾ ਸੀਗਾ। ਪਹਿਲੇ ਜਨਮ 'ਚ ਬਾਬਾ ਜੀ ਦਾ ਨਾਮ ਸੰਤੋਖ ਸਿੰਘ ਸੀਗਾ।
ਜੀ। ਹਮ,
ਬਾਬਾ ਜੀ ਨੇ ਪਹਿਲੇ ਜਨਮ 'ਚ ਪੂਰੇ ਪੂਰੇ ਹੀ ਜਨਮ ਕੀਰਤਨ ਕਰਦੇ ਰਹੇ। ਮੈਂ ਸੰਤ ਬਾਬਾ ਅਜੀਤ ਸਿੰਘ ਅਤੇ ਸੰਤ ਬਾਬਾ ਰਾਮ ਸਿੰਘ ਗੜ੍ਹੂਆਂ ਵਾਲੇ ਪਿਛਲੇ ਜਨਮ 'ਚ ਦੋਨੋਂ ਇਹ ਸਾਧੂ ਸੀਗੇ।
ਹਾਂਜੀ। ਜੀ।
ਪਿੰਡ ਰਤਨਗੜ੍ਹ ਲੰਬੜਾਂ ਦੇ ਘਰ ਸ਼ਾਦੀ ਹੋਈ।
ਜੀ। ਇਹ ਬਚਨ ਫਿਰ ਕਿਹਨਾਂ ਨੇ ਦੱਸੇ ਸੀਗੇ ਜੀ ਵੀ?
ਇਹ ਸਾਨੂੰ ਬਚਨ ਇਹ ਸੰਤ ਬਾਬਾ ਰਾਮ ਸਿੰਘ ਜੀ ਗੜ੍ਹੂਆਂ ਵਾਲਿਆਂ ਨੇ ਦੱਸੇ ਸੀਗੇ ਵੀ ਅਸੀਂ ਦੋਨੋਂ ਪਹਿਲੇ ਜਨਮ 'ਚ ਸਾਧੂ ਸੀ।
ਜੀ। ਜੀ।
ਫਿਰ ਇਹ ਵੀ ਨਾਲ ਦੱਸਿਆ ਸੀਗਾ ਵੀ ਸਾਡੇ ਭਾਈ ਛੇ ਲੜਕੀਆਂ ਸੀਗੀਆਂ, ਇਹਨਾਂ ਦੇ ਘਰ ਦੋ ਪੁੱਤਰ ਸੀ। ਬਾਬਾ ਅਜੀਤ ਸਿੰਘ ਹੰਸਾਰੀ ਵਾਲਿਆਂ ਦੇ ਘਰ ਪਹਿਲੇ ਜਨਮ ਜਦ ਮਾਨਪੁਰ ਜਨਮ ਸੀਗਾ।
ਜੀ। ਜੀ।
ਫਿਰ ਜਿਹੜੀ ਕਹਿੰਦੇ ਸਾਡੀ ਸਾਲੀ ਸੀਗੀ
ਜੀ।
ਬਾਪੂ ਸੰਤੋਖ ਸਿੰਘ ਦੇ ਘਰ ਵਾਲੀ, ਉਹਨੇ ਸਾਨੂੰ ਤਾਨਾ ਮਾਰਤਾ ਵੀ ਤੇਰੇ ਘਰ ਤਾਂ ਕੁੜੀਆਂ ਹੀ ਐ, ਤੇਰੀ ਏਦਾਂ ਹੀ ਜਾਣੀ ਹੈ।
ਇੱਦਾਂ ਹੀ ਜਾਣੀ ਹੈ। ਬਾਬਾ ਜੀ ਬਚਨ ਕਰਦੇ ਸੀਗੇ, ਇਹਨਾਂ ਪਾ ਵੀਹ ਬਾਈ ਕਿੱਲੇ ਜ਼ਮੀਨ ਦੇ ਸੀਗੇ। ਪਿੰਡ ਸੀਗਾ ਜਿੱਥੇ ਇਹਨਾਂ ਦਾ ਪਿਛਲੇ ਜਨਮ ਦਾ ਪਿੰਡ ਸੀਗਾ ਬੌਂਦਲੀ।
ਕਿਹੜਾ ਜੀ?
ਬੌਂਦਲੀ।
ਬੌਂਦੜੀ।
ਬੌਂਦਲੀ ਸਮਰਾਲੇ ਦੇ ਨਾਲ।
ਜੀ।
ਉਹ ਤਾਨਾ ਮਾਰਤਾ ਵੀ ਤੇ ਤਾਂ ਇੱਦਾਂ ਹੀ ਜਾਊਗੀ। ਕਹਿੰਦੇ ਜੇ ਉਹਨੇ ਤਾਨਾ ਮਾਰਤਾ, ਫਿਰ ਅਸੀਂ ਵੀ ਕਹਿ ਤਾ ਵੀ ਤੇਰੀ ਵੀ ਇੱਦਾਂ ਹੀ ਜਾਊਗੀ। ਦੋ ਲੜਕੇ ਸੀਗੇ, ਕਹਿੰਦੇ ਦੋ ਹੀ ਸ਼ਰਾਬੀ ਸੀਗੇ, ਦੋਹਾਂ ਦੇ ਵਿਆਹ ਨਹੀਂ।
ਜੀ।
ਫਿਰ ਅਸੀਂ ਕਹਿੰਦੇ ਉਹ ਜਿਹੜੀ ਸਾਡੀ ਜ਼ਮੀਨ ਸੀਗੀ, ਬਾਬਾ ਜੀ ਨੇ ਗੁਰੂ ਘਰ ਨੂੰ ਦੇ ਦਿੱਤੀ ਸੀ ਕੰਨੂ ਵਾਲਿਆਂ ਨੇ।
ਹੰਸਾਲੀ ਵਾਲੇ ਬਾਬਾ ਜੀ ਫਿਰ ਕੀਰਤਨ ਕਰਦੇ ਸੀਗੇ ਉਸ ਜਨਮ ਵਿੱਚ?
ਹਾਂ, ਫਿਰ ਬਾਬਾ ਜੀ ਕੀਰਤਨ ਕਰਦੇ ਉੱਥੇ ਆ ਗਏ ਸੰਤ ਬੇਲਾ ਗੁਰਦੁਆਰਾ।
ਉਦੋਂ ਬਾਬਾ ਜੀ ਸਾਹਿਬ ਦੇ ਕੋਈ ਗੁਰੂ ਵੀ ਸੀਗੇ?
ਬਾਬਾ ਜੀ ਦੇ ਪਹਿਲੇ ਜਨਮ 'ਚ ਗੁਰੂ ਸੀਗੇ ਸੰਤ ਬਾਬਾ ਬਖਸ਼ੀਸ਼ ਸਿੰਘ ਅਮਰਗੜ੍ਹ ਬਾਗੜੀਆਂ ਵਾਲੇ ਔਰ ਬੀਬੀ ਤੇਜ ਕੌਰ ਦੇ। ਉਹ
ਅਰ ਬੀਬੀ ਤੇਜ ਕੌਰ,
ਬੀਬੀ ਤੇਜ ਕੌਰ ਮਾਨ ਮਾਨਪੁਰ ਵਾਲੇ, ਹਾਂ ਹਾਂ।
ਦੋਨਾਂ ਦੇ ਗੁਰੂ ਉਹ ਸੀਗੇ। ਜੀ।
ਫਿਰ ਤੁਹਾਨੂੰ ਅਸੀਂ ਚਿੱਠੀਆਂ ਵੀ ਦਿਖਾਵਾਂਗੇ ਜਿਹੜੀ ਪਿਛਲੇ ਜਨਮ 'ਚ ਬਾਬਾ ਜੀ ਨੂੰ, ਬਾਬਾ ਜੀ ਵੀ ਇੱਧਰ ਤੇ ਔਰ ਬੀਬੀ ਤੇਜ ਕੌਰ ਇਹ ਚਿੱਠੀਆਂ ਸੰਤ ਬਾਬਾ ਆਪਣਾ ਬਖਸ਼ੀਸ਼ ਸਿੰਘ ਨੂੰ ਪਾਉਂਦੇ ਸੀਗੇ, ਪਰ ਉੱਧਰੋਂ ਸੰਤ ਬਾਬਾ ਬਖਸ਼ੀਸ਼ ਸਿੰਘ ਜੀ ਚਿੱਠੀਆਂ ਇਹਨਾਂ ਨੂੰ ਪਾਉਂਦੇ ਸੀ।
ਜੀ। ਜੀ। ਜੀ, ਉਹ ਚਿੱਠੀਆਂ 'ਚ ਕੀ ਗੱਲਬਾਤ ਸੀ?
ਸੰਤ ਬਾਬਾ ਬਖਸ਼ੀਸ਼ ਸਿੰਘ ਇਹਨਾਂ ਨੂੰ ਦੱਸਦੇ ਸੀਗੇ ਬੀਬੀ ਜੀ ਨੂੰ ਜ਼ਿਆਦਾ ਵੀ ਭਾਈ ਪਾਠ ਕਰੋ, ਮਾਤਾ ਦਾ ਨਾਮ ਵੀ ਲੈਂਦੇ ਹੁੰਦੇ ਸੀ, ਲਿਖਿਆ ਵਾ ਵਿੱਚ ਬਈ ਇਕੱਲਿਆਂ ਨੇ ਕਿਤੇ ਨਹੀਂ ਜਾਣਾ, ਕਿਸੇ 'ਤੇ ਭਰੋਸਾ ਨਹੀਂ ਕਰਨਾ।
ਜੀ।
ਬਾਬਾ ਜੀ ਜੀ ਇਹ ਪਹਿਲੇ ਜਨਮ 'ਚ ਬੀਬੀ ਨੂੰ ਨਾਲ ਲੈ ਕੇ ਉੱਥੇ ਅਮਰਗੜ੍ਹ ਬਾਗ ਬਾਗੜੀਆਂ ਚਲੇ ਜਾਂਦੇ ਸੀ,
ਜੀ।
ਦੋ ਹੀ ਜਣੇ ਇਕੱਠੇ। ਜਾਂ ਕਿਤੇ ਪ੍ਰੋਗਰਾਮ ਸੀਗਾ ਹੁੰਦਾ ਸੀਗਾ, ਉਸ ਪ੍ਰੋਗਰਾਮ 'ਚ ਬਾਬਾ ਬਖਸ਼ੀਸ਼ ਸਿੰਘ ਜੀ ਇਹਨਾਂ ਨੂੰ ਬੁਲਾਉਂਦੇ ਸੀਗੇ, ਉਸੇ ਟਾਈਮ ਵੀ ਆਉਣਾ, ਉੱਦਾਂ ਨਹੀਂ ਆਉਣਾ। ਬੀਬੀ ਫਿਰ ਇੱਥੇ ਆਪਣਾ ਮਾਨਪੁਰੇ ਭਜਨ ਕਰਦੇ ਰਹੇ।
ਜੀ।
ਇੱਥੇ ਇਹਨਾਂ ਨੇ ਸਰੀਰ ਛੱਡਿਆ ਬੀਬੀ ਜੀ ਨੇ
ਬੀਬੀ ਜੀ ਨੇ ਮਾਨਪੁਰੇ ਸਰੀਰ ਛੱਡਿਆ।
ਮਾਨਪੁਰੇ। ਹਾਂ, ਜਿੱਥੇ ਇਹ ਗੁਰਦੁਆਰਾ ਨਾ
ਹਾਂਜੀ। ਜੀ ਜੀ।
ਸੜਕ ਪਰੇ, ਉੱਥੇ ਹੀ ਦਾਗ ਦਿੱਤਾ।
ਜੀ।
ਬਾਬਾ ਜੀ ਨਸਲਪੁਰ ਵਾਲੇ ਸੰਤ ਬਾਬਾ ਅਜੀਤ ਸਿੰਘ ਜੀ, ਉਹ ਵੀ ਬੀਬੀ ਪਾਸ ਸੰਗਤ ਨੂੰ ਭੇਜ ਦਿੰਦੇ ਤੇ ਭਾਈ ਬੀਬੀ ਦੇ ਦਰਸ਼ਨ ਕਰਿਓ।
ਜੀ। ਜੀ।
ਫਿਰ ਉਹ ਜ- ਉਹਨਾਂ ਦੇ ਗੁਰੂ ਬਾਬਾ ਬਖਸ਼ੀਸ਼ ਸਿੰਘ ਜੀ ਨੇ, ਉਹਨਾਂ ਨੇ ਅਗਲੇ ਜਨਮ ਬਾਰੇ ਵੀ ਬਾਬਾ ਜੀ ਸਾਹਿਬ
ਹਾਂ ਹਾਂ ਬਾਬਾ ਹਾਂ, ਬਾਬਾ ਸਾਹਿਬ ਨੂੰ ਬਚਨ ਕਰਿਆ ਸੀ ਵੀ ਬੀਬੀ ਨੂੰ ਤਾਂ ਬ੍ਰਹਮ ਗਿਆਨ ਇਸੇ ਜਨਮ ਚ ਹੋ ਜਾਊਗਾ।
ਅੱਛਾ।
ਹੰਸਾਲੀ ਵਾਲਿਆਂ ਨੂੰ ਬਚਨ ਕਰਤਾ ਸੀਗਾ ਵੀ ਅਗਲੇ ਜਨਮ ਚ ਜਨਮ ਤੋਂ ਬ੍ਰਹਮ ਗਿਆਨੀ ਹੋਣਗੇ।
ਜੀ।
ਬਾਬਾ ਬਖਸ਼ੀਸ਼ ਸਿੰਘ ਦਾ ਜਨਮ ਪੰਡਤਾਂ ਦੇ ਘਰ ਦਾ ਸੀਗਾ।
ਜੀ। ਜਿਹੜਾ ਅ, ਫਿਰ ਮਾਤਾ ਜੀ ਦਾ ਜਦੋਂ ਬਾਬਾ ਜੀ ਸਾਹਿਬ ਅ, ਸੰਤ ਅਜੀਤ ਸਿੰਘ ਮਹਾਰਾਜ ਜੀ ਦੇ ਚੋਲੇ 'ਚ ਕਹਿ ਲਓ ਨਾਮ 'ਚ ਸੀਗੇ, ਉਦੋਂ ਬੀਬੀ ਜੀ ਮਾਨਪੁਰ ਵਾਲੇ ਤਾਂ ਉਦੋਂ ਵੀ ਸੀਗੇ?
ਹੂੰ। ਹਾਂ, ਉਦੋਂ ਵੀ ਸੀਗੇ।
ਸਰੀਰ 'ਚ ਜੀ।
ਹਾਂ, ਉਹਨਾਂ ਨੇ ਬੀਬੀ ਜੀ ਨੇ ਤਾਂ ਚੁਰਾਸੀ ਚੁਰਾਸੀ ਚ ਸਰੀਰ ਛੱਡਿਆ, ਚੁਰਾਸੀ।
ਜੀ। ਫਿਰ ਜਿਹੜੇ ਸੰਤੋਖ ਸਿੰਘ ਜੀ ਸੀਗੇ, ਉਹਨਾਂ ਨੇ ਕਦੋਂ ਸਰੀਰ ਛੱਡਿਆ?
ਉਹਨਾਂ ਨੇ ਤਾਂ ਪਹਿਲਾਂ ਛੱਡ ਦਿੱਤਾ ਸੀਗਾ। ਉਹ ਜਦੋਂ ਗੁ- ਗੁਰਦੁਆਰਾ ਸੰਤ ਬੇਲਾ ਹੈ ਨੀ ਕੜਾਂਗਾਂ ਦੇ ਨਾਲ, ਉੱਥੇ ਨਿਸ਼ਾਨ ਸਾਹਿਬ ਦੀ ਸੇਵਾ ਕਰਦੇ ਸੀਗੇ, ਉੱਥੇ ਸਰੀਰ ਛੱਡਦਾ ਛੱਡ ਦਿੱਤਾ ਸੀਗਾ, ਬੇਹੋਸ਼ ਹੋ ਗਏ।
ਹਾਂਜੀ। ਜੀ। ਉਦੋਂ ਅ, ਉਮਰ ਕਿੰਨੀ ਸੀਗੀ ਬਾਬਾ ਜੀ ਦੀ?
ਉਮਰ ਦਾ ਸਾਨੂੰ ਕੋਈ ਅੰਦਾਜ਼ਾ ਨਹੀਂ ਹੈ।
ਕੋਈ ਅੰਦਾਜ਼ਾ? ਜੀ।
ਉਹ ਫਿਰ ਬੇਹੋਸ਼ ਹੋ ਗਏ ਤੇ ਹਾਂ, ਫਿਰ ਇਹਨਾਂ ਨੂੰ ਸੰਤ ਬਾਬਾ ਸੁਰਜਨ ਸਿੰਘ, ਸੰਤ ਬੇਲਾ ਸੁਰਜਨ ਸਿੰਘ, ਉਹਨਾਂ ਤੇ ਬਾਬਾ ਜੀ ਦੇ ਇੱਕ ਮਸੇਰ ਸੀਗਾ ਮੇਲਾ ਸਿੰਘ, ਪਿੰਡ ਟਟਿਆਣੇ ਦੇ।
ਜੀ।
ਉਹ ਪੁਲਿਸ ਤੇ ਡਰ ਗਏ, ਬਾਬਾ ਜੀ ਬੇਹੋਸ਼ ਸੀਗੇ, ਉਹਨਾਂ ਨੇ ਜਿਉਂਦਿਆਂ ਨੂੰ ਹੀ ਲਾਗ ਦਿੱਤਾ ਸੀ।
ਜੀ।
ਹੂੰ।